ਕਬੀਰ ਡਗਮਗ ਕਿਆ ਕਰੈ, ਕਹਾਂ ਡੁਲਾਵੈ ਜੀਉ। ਸਰਬ ਸੂਖ ਕੋ ਨਾਇਕੋ, ਰਾਮ ਨਾਮ ਰਸ ਪੀਓ। ਭਗਤ ਕਬੀਰ ਸਾਹਿਬ ਜੀ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਹਨ, ਕਬੀਰ ਡਗਮਗ ਕਿਆ ਕਰੈ। ਅਸਲ ਦੇ ਵਿੱਚ ਕਬੀਰ ਸ਼ਬਦ ਬੋਲ ਕੇ ਨਾ ਥੋੜਾ ਜਿਹਾ ਵਿਸ਼ਰਾਮ ਦੇਣਾ, ਇੱਥੇ ਕੌਮਾ ਲੱਗੀ ਹੈ, ਵਿਸ਼ਰਾਮ ਲੱਗੀ ਹੈ। ਮੈਂ ਪਹਿਲਾਂ ਵੀ ਕਈ ਵਾਰੀ ਇਹ ਬੇਨਤੀ ਕੀਤੀ ਹੈ ਕਿ ਜੇਕਰ ਗੁਰਬਾਣੀ ਦੇ ਸ਼ਬਦਾਂ ਦਾ ਉਚਾਰਨ ਸਹੀ ਹੋਏਗਾ, ਉਹਨਾਂ ਦੇ ਵਿਸ਼ਰਾਮ ਸਹੀ ਲੱਗੇ ਹੋਣਗੇ ਤੇ ਚੇਤੇ ਰੱਖਣਾ ਗੁਰਬਾਣੀ ਦੇ ਅੱਧੋਂ ਜ਼ਿਆਦਾ ਅਰਥ ਤੇ ਸਾਨੂੰ ਵੈਸੇ ਹੀ ਸਮਝ ਆਉਂਦੇ ਜਾਣਗੇ, ਕਿਉਂਕਿ ਗੁਰਬਾਣੀ ਜਿਹੜੀ ਹੈ ਨਾ ਇਹ ਬੜੀ ਸਰਲ ਭਾਸ਼ਾ ਦੇ ਵਿੱਚ ਲਿਖੀ ਗਈ ਹੈ, ਜਿਹਨੂੰ ਗੁਰਮੁਖੀ ਆਪਾਂ ਕਹਿੰਦੇ ਹਾਂ। ਕਬੀਰ ਸਾਹਿਬ ਜੀ ਨੇ ਫਰਮਾਨ ਕੀਤਾ, ਕਬੀਰ ਆਪਣੇ ਆਪ ਨੂੰ ਆਵਾਜ਼ ਮਾਰੀ ਹੈ ਤੇ ਆਪਣੇ ਆਪ ਨੂੰ ਅਸਲ ਦੇ ਵਿੱਚ ਕਬੀਰ ਸਾਹਿਬ ਜੀ ਆਪਣੇ ਆਪ ਨੂੰ ਸਮਝਾਉਣ ਦਾ ਇਸ ਕਰਕੇ ਪ੍ਰਕਰਨ ਦੇ ਰਹੇ ਨੇ ਕਿ ਆਪਾਂ ਵੀ ਸਾਰੇ ਆਪਣੇ ਆਪ ਨੂੰ ਆਵਾਜ਼ ਮਾਰ ਕੇ ਸਮਝਾਉਣਾ ਕਰਿਆ ਕਰੀਏ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਡਗਮਗ ਕਿਆ ਕਰੈ, ਕਹਾਂ ਡੁਲਾਵੇ ਜੀਓ। ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਕਬੀਰ, ਡਗਮਗ ਸ਼ਬਦ ਦਾ ਅਰਥ ਹੈ ਡੋਲਣਾ। ਇਹ ਜਿਹੜਾ ਪੰਕਤੀ ਹੈ ਇਹਦੇ ਵਿੱਚ ਸਵਾਲ ਨੇ, ਪ੍ਰਸ਼ਨਵਾਚਕ ਕੁਐਸਚਨ ਮਾਰਕ ਹੈ। ਕਹਿਣ ਲੱਗੇ ਕਬੀਰ ਤੂੰ ਸੁੱਖ ਦੀ ਖਾਤਰ ਪ੍ਰਮਾਤਮਾ ਨੂੰ ਵਿਸਾਰ ਕੇ ਹੋਰ ਕਿਹੜੇ ਪਾਸੇ ਆਪਣੇ ਆਪ ਭਟਕਿਆ ਤੁਰਿਆ ਫਿਰਦਾ? ਕਬੀਰ ਡਗਮਗ ਕਿਆ ਕਰੇ। ਡਗਮਗ ਦਾ ਮਤਲਬ ਹੈ ਭਟਕ ਜਾਣਾ, ਆਪਣੇ ਰਸਤੇ ਤੋਂ ਖੁੰਝ ਜਾਣਾ। ਕਹਿਣ ਲੱਗੇ ਕਿ ਆਪਣੇ ਸੁੱਖਾਂ ਦੀ ਖਾਤਰ ਪਰਮਾਤਮਾ ਨੂੰ ਛੱਡ ਕੇ ਤੇ ਤੂੰ ਹੋਰ ਹੋਰ ਪਾਸਿਆਂ ਵਿੱਚ ਸੁੱਖ ਲੱਭਦਾ, ਦੁਨਿਆਵੀ ਪਦਾਰਥਾਂ 'ਚ, ਦੁਨਿਆਵੀ ਰਸਾਂ ਕਸਾਂ ਦੇ ਵਿੱਚ, ਧਨ ਦੌਲਤ ਵਿੱਚ, ਜਾਂ ਆਪਾਂ ਜਿਹੜਾ ਮਟੀਰੀਅਲ ਇਕੱਠਾ ਕਰਦੇ ਹਾਂ ਪਦਾਰਥਾਂ ਦੇ ਵਿੱਚ, ਆਪਾਂ ਇਹਨਾਂ ਦੇ ਵਿੱਚ ਕਹਿਣ ਲੱਗੇ ਕਿ ਸੁੱਖ ਲੱਭਣ ਦਾ ਯਤਨ ਕਰਦੇ ਹਾਂ। ਤੇ ਅਗਲਾ ਬਚਨ ਹੈ ਕਹਾਂ ਡੁਲਾਵੈ ਜੀਓ। ਡੁਲਾਵੇ ਦਾ ਅੱਖਰੀ ਅਰਥ ਕਿ ਡੋਲਣਾ। ਕਹਿਣ ਲੱਗੇ ਆਪਣੇ ਚਿੱਤ ਨੂੰ ਕਿਹੜੇ ਪਾਸੇ ਡੁਲਾਉਂਦਾ ਫਿਰਦਾ, ਕਿਉਂ ਡੋਲਦਾ ਫਿਰਦਾ? ਤੇ ਸਤਿਗੁਰ ਪਾਤਸ਼ਾਹ ਜੀ ਭਗਤ ਕਬੀਰ ਸਾਹਿਬ ਜੀ ਅਗਲੇ ਸ਼ਲੋਕ ਵਿੱਚ ਫਰਮਾਨ ਕਰਦੇ ਨੇ, ਸਰਬ ਸੂਖ ਕੋ ਨਾਇਕੋ। ਨਾਇਕੋ ਦਾ ਮਤਲਬ ਹੈ ਮਾਲਕ, ਓਨਰ। ਕਹਿਣ ਲੱਗੇ ਅਸਲ ਦੇ ਵਿੱਚ ਸਾਰੇ ਸੁੱਖਾਂ ਦਾ ਮਾਲਕ ਉਹ ਪ੍ਰਮਾਤਮਾ ਹੈ। ਪਰਮਾਤਮਾ ਨੂੰ ਵਿਸਾਰ ਕੇ, ਪਰਮਾਤਮਾ ਨੂੰ ਤਿਆਗ ਕੇ ਦੁਨੀਆ ਦੇ ਪਦਾਰਥਾਂ ਦੇ ਵਿੱਚੋਂ ਸੁੱਖ ਲੱਭਣੇ ਇਹ ਬਿਲਕੁਲ ਨਿਰੀ ਮੂਰਖਤਾਈ ਦੀ ਗੱਲ ਹੈ। ਚੇਤੇ ਰੱਖਣਾ, ਅੱਜ ਤੱਕ ਦੁਨੀਆ ਦੇ ਬੜੇ ਮਹਾਨ ਰਾਜੇ, ਬੜੇ ਬੜੇ ਵੱਡੇ ਰਾਜੇ ਸਾਹ ਸਿਕੰਦਰ ਹੋਏ ਨੇ, ਉਹਨਾਂ ਨੇ ਕਿਤੇ ਵੀ ਅਖੀਰ ਵਿੱਚ ਇਹ ਨਹੀਂ ਕਿਹਾ ਕਿ ਮੈਂ ਦੁਨੀਆ ਦੇ ਸਾਰੇ ਸੁੱਖ ਭੋਗ ਚੱਲਿਆ। ਉਹ ਵੀ ਇੱਥੋਂ ਰੋਂਦੇ ਚਲੇ ਗਏ। ਚੇਤੇ ਰੱਖਣਾ, ਸਰਬ ਸੁਖ ਕੋ ਰਾਜਾ ਦੁਖੀਆ, ਸੁਖਮਨੀ ਸਾਹਿਬ, ਹਰ ਕਾ ਨਾਮ ਜਪਤ ਹੋਏ ਸੁਖੀਆ। ਕਹਿਣ ਲੱਗੇ ਸਾਰੀ ਦੁਨੀਆ ਦਾ ਰਾਜ ਵੀ ਕਿਸੇ ਨੂੰ ਦੇ ਦਿੱਤਾ ਜਾਵੇ ਨਾ, ਸੁੱਖ ਨਹੀਂ ਲੈ ਸਕਦਾ। ਕੇਵਲ ਤੇ ਕੇਵਲ ਸੁੱਖ ਹੈ ਨਾਮ ਦੇ ਵਿੱਚ। ਹਰ ਕਾ ਨਾਮ ਜਪਤ ਹੋਏ ਸੁਖੀਆ। ਕੇਵਲ ਨਾਮ ਜਪ ਕੇ ਮਨੁੱਖ ਸੁੱਖ ਲੈ ਸਕਦਾ ਹੈ, ਪਦਾਰਥਾਂ ਵਿੱਚ ਸੁੱਖ ਨਹੀਂ। ਸਰਬ ਸੁਖ ਕੋ ਨਾਇਕੋ, ਸਾਰੇ ਸੁੱਖਾਂ ਦਾ ਮਾਲਕ ਉਹ ਪਰਮਾਤਮਾ ਆਪ ਹੈ। ਤੇ ਤੂੰ ਇੱਕ ਕੰਮ ਕਰ, RAM ਨਾਮ ਰਸ ਪੀਓ, ਨਾਮ ਦੇ ਨਾਲ ਜੁੜ, ਸਾਰੇ ਸੁੱਖਾਂ ਦਾ ਪ੍ਰੇਰਕ ਪਰਮਾਤਮਾ ਹੈ। ਪਰਮਾਤਮਾ ਦਾ ਨਾਮ ਦਾ ਅੰਮ੍ਰਿਤ ਪੀ, ਭਾਵ ਨਾਮ ਦੇ ਨਾਲ ਜੁੜ, ਨਾਮ ਸਿਮਰਨ ਭਜਨ ਬੰਦਗੀ ਵਿੱਚ ਰਹਿ। ਇਸ ਤੋਂ ਅਗਲਾ ਸ਼ਲੋਕ, ਕਬੀਰ ਕੰਚਨ ਕੇ ਕੁੰਡਲ ਬਨੇ, ਉਪਰ ਲਾਲ ਜੜਾਓ, ਦੀਸੈ ਦਾਦੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਕਬੀਰ, ਜੇ ਸੋਨੇ ਦੇ ਵਾਲੇ ਬਣੇ ਹੋਣ, ਵਾਲੇ ਸਮਝਦੇ ਹੋ ਨਾ, ਕੁੰਡਲ ਆ ਜਿਹੜੇ ਕੰਨਾਂ ਦੇ ਵਿੱਚ ਪਾਉਂਦੇ, ਵਾਲੀਆਂ ਛੋਟੇ ਹੁੰਦੇ ਨੇ, ਵਾਲੇ ਥੋੜਾ ਵੱਡਾ ਸਾਈਜ਼ ਹੋ ਜਾਂਦਾ ਹੈ। ਕਹਿਣ ਲੱਗੇ ਸੋਨੇ ਦੇ ਵੀ ਬਣੇ ਹੋਣ, ਉਹਨਾਂ ਵਾਲਿਆਂ ਦੇ ਉੱਪਰ ਲਾਲ ਜੜੇ ਹੋਣ ਤੇ ਇਹ ਵਾਲੇ ਲੋਕਾਂ ਦੇ ਕੰਨਾਂ ਵਿੱਚ ਪਾਏ ਹੋਣ, ਪਰ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਦਾ, ਉਹਨਾਂ ਦੇ ਇਹ ਕੁੰਡਲ ਸੜੇ ਹੋਏ ਕਾਨਿਆਂ ਵਾਂਗ ਦਿਸਦੇ ਨੇ, ਜੋ ਬਾਹਰੋਂ ਤਾਂ ਲਿਸ਼ਕਦੇ ਨੇ ਪਰ ਅੰਦਰੋਂ ਸੜ ਕੇ ਸਵਾਹ ਨੇ। ਭਾਵ ਨਾਮ ਤੋਂ ਬਿਨਾਂ ਮਨੁੱਖ ਦੇ ਅੰਦਰ ਸੜਨ ਪੈਦਾ ਹੋ ਜਾਂਦੀ ਹੈ। ਕਬੀਰ ਕੰਚਨ ਕੇ ਕੁੰਡਲ ਬਣੇ, ਬਾਹਰੀ ਤੌਰ ਤੇ ਬਹੁਤ ਆਪਾਂ ਫੈਸ਼ਨ ਕੀਤਾ, ਆਪਣੇ ਆਪ ਨੂੰ ਸਾਜਿਆ ਸਵਾਰਿਆ, ਬੜੇ ਤਰ੍ਹਾਂ ਦੇ ਹਾਰ ਸ਼ਿੰਗਾਰ ਕੀਤੇ ਨੇ, ਉੱਪਰ ਲਾਲ ਜੜਾਓ। ਭਾਵ ਇਸ ਦਾ ਮੇਨ ਭਾਵ ਇਹ ਹੀ ਹੈ ਕਿ ਬੜੇ ਹਾਰ ਸ਼ਿੰਗਾਰ ਬਾਹਰੀ ਤੌਰ ਤੇ ਸਰੀਰ ਤੇ ਕੀਤੇ। ਲੋਕਾਂ ਨੇ ਵੇਖਿਆ ਵੀ ਬੜਾ ਬੜੇ ਸੁੰਦਰ ਕੱਪੜੇ, ਮਹਿੰਗੇ ਕੱਪੜੇ ਪਾਏ ਨੇ, ਬੜੇ ਮਹਿੰਗੀ ਜੁੱਤੀ ਪਾਈ ਹੋਈ ਹੈ, ਮਹਿੰਗੇ ਮਹਿੰਗੇ ਇਸ ਨੇ ਆਭੂਸ਼ਣ ਪਹਿਨੇ ਨੇ, ਗਹਿਣੇ ਪਾਏ ਨੇ। ਪਰ ਚੇਤੇ ਰੱਖਣਾ, ਕਹਿਣ ਲੱਗੇ ਦੀਸੇ ਦਾਦੇ ਕਾਨ ਜਿਉ। ਦੀਸੇ ਦਾ ਮਤਲਬ ਹੈ ਦਿਸਣਾ, ਦਾਦੇ ਦਾ ਮਤਲਬ ਹੈ ਸੜੇ ਹੋਏ। ਕਾਨ, ਇੱਥੇ ਕਾਨ ਦਾ ਮਤਲਬ ਹੈ ਕਾਨਾ, ਕਾਨਾ ਸਮਝਦੇ ਹੋ ਨਾ? ਅਸਲ ਦੇ ਵਿੱਚ ਸਰਕੜਾ ਵੀ ਉਹਨੂੰ ਕਹਿੰਦੇ ਨੇ। ਉਹ ਜਦੋਂ ਕਾਨੇ ਨੂੰ ਉੱਤੋਂ ਦੇਖੀਦਾ ਬੜਾ ਚਿੱਟਾ ਦਿਸਦਾ ਹੈ। ਕਾਨੇ ਦੇਖੇ ਹੋਣਗੇ ਆਪਾਂ।
ਕਾਨੇ ਨੂੰ ਉੱਤੋਂ ਵੇਖੀਏ ਬੜਾ ਚਿੱਟਾ ਦਿਸਦਾ ਹੈ, ਪਰ ਜਦੋਂ ਉਸ ਨੂੰ ਤੋੜ ਕੇ ਵਿੱਚੋਂ ਵੇਖਿਆ ਜਾਂਦਾ ਹੈ ਤੇ ਵਿੱਚੋਂ ਸੜਿਆ ਪਿਆ ਹੁੰਦਾ ਹੈ। ਕਹਿਣ ਲੱਗੇ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦਾ ਨਾਮ ਨਹੀਂ ਨਾ ਵਸਦਾ, ਬਾਹਰੋਂ ਤਾਂ ਬਥੇਰੇ ਲਿਸ਼ਕ ਪੁਸ਼ਕ ਕੇ ਰਹਿਣ, ਪਰ ਅੰਦਰੋਂ ਉਹ ਇਸ ਤਰ੍ਹਾਂ ਸੜੇ ਹੁੰਦੇ ਨੇ ਜਿੱਦਾਂ ਕਾਨਾ ਸੜਿਆ ਹੁੰਦਾ ਹੈ। ਅੰਦਰੋਂ ਜੇ ਅੰਦਰ ਪ੍ਰਮਾਤਮਾ ਦਾ ਨਾਮ ਨਹੀਂ ਤੇ ਅੰਦਰ ਸੜ ਜਾਂਦਾ ਹੈ। ਇਸ ਤੋਂ ਅਗਲਾ ਬਚਨ, ਕਬੀਰ ਐਸਾ ਏਕ ਆਦ ਜੋ ਜੀਵਤ ਮਿਰਤਕ ਹੋਏ, ਨਿਰਭੈ ਹੋਏ ਕਹਿ ਗੁਣ ਰਵੈ, ਜਤ ਪੇਖੋ ਤਤ ਸੋਏ। ਫਿਰ ਕਬੀਰ ਸਾਹਿਬ ਜੀ ਨੇ ਆਵਾਜ਼ ਆਪਣੇ ਆਪ ਨੂੰ ਮਾਰੀ, ਕਹਿਣ ਲੱਗੇ ਹੇ ਕਬੀਰ, ਕਬੀਰ ਐਸਾ ਏਕ ਆਦ, ਕਹਿਣ ਲੱਗੇ ਕੋਈ ਇੱਕ ਅੱਧਾ ਕੋਈ ਵਿਰਲਾ ਮਨੁੱਖ ਹੀ ਹੁੰਦਾ ਹੈ ਜੋ ਜੀਵਤ ਮਿਰਤਕ ਹੋਏ, ਜੋ ਦੁਨੀਆ ਦੇ ਰਸਾ ਕਸਾਂ ਵੱਲੋਂ ਮੁਰਦਾ ਜਿਉਂਦੇ ਜੀ ਮਰਿਆ ਹੋਵੇ। ਹੁਣ ਇੱਥੇ ਮਰਨ ਦਾ ਮਤਲਬ ਨੈਗੇਟਿਵ ਨਹੀਂ ਲੈਣਾ ਬਈ ਮਰਿਆ ਜਾਂ ਤੁਰਿਆ ਫਿਰੇ, ਵੀ ਦੁਨੀਆ ਵਾਲੇ ਵੀ ਸੁਸਾਈਡ ਕਰਨ ਦੀ, ਆਤਮ ਹੱਤਿਆ ਕਰਨ ਦੀ ਗੱਲ ਕੀਤੀ ਨਹੀਂ। ਅਸਲ ਦੇ ਵਿੱਚ ਕਬੀਰ ਸਾਹਿਬ ਜੀ ਕਹਿਣ ਲੱਗੇ ਜੋ ਮਨੁੱਖ ਦੁਨਿਆਵੀ ਸੁੱਖਾਂ ਵੱਲੋਂ ਬੇਪਰਵਾਹ ਰਹਿੰਦਾ ਹੈ, ਕਿਸੇ ਤਰ੍ਹਾਂ ਦੀਆਂ ਆਸਾਂ ਉਮੀਦਾਂ, ਜਗ ਤੇ ਰਹੇ ਨਿਰਾਸਾ, ਨੌਵੇਂ ਪਾਤਸ਼ਾਹ ਜੀਆਂ ਨੇ ਵੀ ਇੱਕ ਬਚਨ ਕੀਤਾ ਹੈ, ਬਾਹਲੀਆਂ ਆਸਾਂ ਨਾ ਰੱਖੇ, ਬਾਹਲੀਆਂ ਉਮੀਦਾਂ ਦੇ ਨਾਲ ਕਿ ਫਲਾਣਾ ਕੰਮ ਇੱਦਾਂ ਹੋ ਜੇ, ਇੱਦਾਂ ਆਉਣ ਵਾਲੇ ਟਾਈਮ ਦੇ ਤੋਂ ਉਮੀਦਾਂ ਬਾਹਲੀਆਂ ਜ਼ਿਆਦੀਆਂ ਰੱਖਣੀਆਂ, ਉਹ ਕੋਈ ਇੱਕ ਅੱਧੀ ਉਮੀਦ ਟੁੱਟ ਗਈ ਬੰਦਾ ਮਰਿਆ ਬਰਾਬਰ ਹੋ ਜਾਂਦਾ ਹੈ। ਕਹਿਣ ਲੱਗੇ ਇੰਨੀਆਂ ਉਮੀਦਾਂ ਰੱਖੋ ਹੀ ਨਾ। ਜੋ ਮਨੁੱਖ ਇਹਨਾਂ ਦੁਨਿਆਵੀ ਪਦਾਰਥਾਂ ਦੇ ਵਿੱਚੋਂ ਸੁੱਖਾਂ ਦੀ ਉਮੀਦ ਭਾਲਦਾ ਹੈ, ਉਹ ਤਾਂ ਦੀਸੇ ਦਾਦੇ ਕਾਨ ਜਿਉਂ ਆਪਾਂ ਪਹਿਲਾਂ ਪੜ੍ਹ ਲਿਆ। ਪਰ ਜਿਹੜਾ ਮਨੁੱਖ ਇਹਨਾਂ ਦੁਨਿਆਵੀ ਪਦਾਰਥਾਂ ਤੋਂ ਕਿਸੇ ਤਰ੍ਹਾਂ ਦੀ ਸੁੱਖ ਦੀ ਆਸ ਨਹੀਂ ਕਰਦਾ, ਸੁੱਖਾਂ ਦੀ ਉਹਨੂੰ ਕੋਈ ਪਰਵਾਹ ਨਹੀਂ, ਤੇ ਕਹਿਣ ਲੱਗੇ ਜੋ ਜੀਵਤ ਮਿਰਤਕ ਹੋਏ, ਜਿਉਂਦੇ ਜੀ ਇਹਨਾਂ ਪਦਾਰਥਾਂ ਵੱਲੋਂ ਮਰਿਆ ਬਰਾਬਰ ਹੋ ਜਾਂਦਾ। ਹੁਣ ਮਿਰਤਕ ਪ੍ਰਾਣੀ ਨੂੰ ਕਿਸੇ ਤਰ੍ਹਾਂ ਦੀ ਕੋਈ ਆਸ ਨਹੀਂ ਹੁੰਦੀ ਕਿਸੇ ਤੋਂ, ਮਿਰਤਕ ਪ੍ਰਾਣੀ ਕੋਈ ਡਿਮਾਂਡ ਨਹੀਂ ਕਰਦਾ, ਉਹਨੂੰ ਦੁਨੀਆ ਤੋਂ ਕੋਈ ਉਹਦੀ ਮੰਗ ਨਹੀਂ ਹੁੰਦੀ ਮਿਰਤਕ ਦੀ, ਮਰੇ ਹੋਏ ਸਰੀਰ ਦੀ। ਪਰ ਇੱਥੇ ਜਿਉਂ ਕਬੀਰ ਸਾਹਿਬ ਜੀ ਕਹਿਣ ਲੱਗੇ ਜਿਹੜਾ ਮਨੁੱਖ ਜਿਉਂਦੇ ਜੀ ਸਰੀਰ ਜੀਂਦਾ ਹੈ, ਪਰ ਆਪਣੀ ਬਿਰਤੀ ਉਹ ਬਣਾ ਲੈਂਦਾ ਜਿਹੜੀ ਬਿਰਤੀ ਇੱਕ ਮਰੇ ਮਨੁੱਖ ਦੀ ਹੁੰਦੀ ਹੈ। ਮਰੇ ਮਨੁੱਖ ਨੂੰ ਕੋਈ ਕੋਈ ਡਿਮਾਂਡ ਨਹੀਂ ਹੁੰਦੀ ਮਰੇ ਮਨੁੱਖ ਦੀ। ਤੇ ਕਹਿਣ ਲੱਗੇ ਜਿਹੜਾ ਮਨੁੱਖ ਜਿਉਂਦੇ ਜੀ ਆਹ ਬਿਰਤੀ ਆਪਣੇ ਅੰਦਰ ਪੈਦਾ ਕਰ ਲਵੇ, ਕੋਈ ਦੁਨੀਆ ਦੇ ਵਿੱਚੋਂ ਉਸ ਨੂੰ ਕੋਈ ਡਿਮਾਂਡ ਨਾ ਰਹਿ ਜਾਏ, ਕੋਈ ਉਮੀਦ ਨਾ ਰਹਿ ਜਾਏ, ਕੋਈ ਆਸਾਂ ਨਾ ਪਾਲੇ ਆਪਣੇ ਅੰਦਰ। ਕਹਿਣ ਲੱਗੇ ਚੇਤੇ ਰੱਖਣਾ ਇਹੋ ਜਿਹਾ ਮਨੁੱਖ ਤੇ ਕੋਈ ਵਿਰਲਾ ਹੀ ਹੁੰਦਾ ਹੈ। ਕਬੀਰ ਐਸਾ ਏਕ ਆਦ, ਕੋਈ ਇੱਕ ਅੱਧਾ ਹੀ।
ਪਰ ਇਹਦੇ ਵਿੱਚ ਇਹ ਵੀ ਨਹੀਂ ਕਹਿਣਾ ਕਿ ਬਿਲਕੁਲ ਹੀ ਕੋਈ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਵਾਰਾਂ ਤੇ ਵਧੀਕ ਵਿੱਚ ਸ਼ਬਦ ਹੈ, ਜਿਸ ਵਿੱਚ ਸਤਿਗੁਰ ਪਾਤਸ਼ਾਹ ਜੀਆਂ ਨੇ ਫਰਮਾਨ ਕੀਤਾ ਹੈ ਕਿ ਭਾਈ ਕਿ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਸੰਸਾਰ ਦੇ ਅੰਦਰ ਫੱਕੜ ਕਿਸਮ ਦੇ, ਫਕੀਰ ਕਿਸਮ ਦੇ ਲੋਕ ਫੈਲੇ ਹੋਏ ਨੇ, ਪਰ ਹੈਨ ਵਿਰਲੇ, ਵਿਰਲੇ ਵਿਰਲੇ ਹੀ ਨੇ, ਨਾਹੀ ਘਣੇ, ਕੋਈ ਜ਼ਿਆਦੇ ਨਹੀਂ, ਥੋੜੇ ਹੀ ਨੇ। ਇੱਥੇ ਕਬੀਰ ਸਾਹਿਬ ਜੀ ਕਹਿਣ ਲੱਗੇ, ਕਬੀਰ ਐਸਾ ਏਕ ਆਦ। ਚੇਤੇ ਰੱਖਣਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੀ ਬਾਣੀ ਤੇ ਕਬੀਰ ਸਾਹਿਬ ਦੀ ਬਾਣੀ ਐਨ ਪੈਰਲਲ ਚੱਲਦੀਆਂ ਨੇ। ਜਿੱਦਾਂ ਲਾਈਨ ਦੀਆਂ ਪਟਰੀਆਂ, ਪਟਰੀ ਹੁੰਦੀ ਹੈ ਨਾ, ਗੱਡੀ ਦੀ ਲਾਈਨ ਹੁੰਦੀ ਹੈ, ਬਿਲਕੁਲ। ਮੈਂ ਕਹਿੰਦਾ ਕੋਈ ਵੈਸੇ ਤੇ ਸਾਰੇ ਭਗਤਾਂ ਦੀ, ਛੱਤੀ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਕਿਸੇ ਦਾ ਵੀ ਇੱਕ ਦੂਜੇ ਨਾਲ ਭੇਤ ਨਹੀਂ, ਪਰ ਕਬੀਰ ਸਾਹਿਬ ਜੀ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ ਬਾਹਲੀ ਜ਼ਿਆਦਾ ਮੇਲ ਖਾਂਦੀ ਹੈ। ਆਪਸ ਦੇ ਵਿੱਚ ਕਈ ਵਾਰੀ ਤੇ ਭੁਲੇਖਾ ਹੀ ਪੈ ਜਾਂਦਾ ਹੈ ਕਿ ਕਬੀਰ ਸਾਹਿਬ ਦੀ ਬਾਣੀ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਰਚੀ ਹੈ, ਇੰਨਾ ਮੇਲ ਖਾਂਦੀ ਹੈ ਬਾਣੀ। ਇੱਥੇ ਵੀ ਫਰਮਾਨ ਕੀਤਾ, ਕਬੀਰ ਐਸਾ ਏਕ ਆਦ, ਕੋਈ ਇੱਕ ਅੱਧਾ ਹੀ ਹੁੰਦਾ ਹੈ ਜੋ ਜੀਵਤ ਮਿਰਤਕ ਹੋਏ, ਜਿਹੜਾ ਜਿਉਂਦੇ ਜੀ ਦੁਨੀਆ ਵਾਲੇ ਆਸਾਂ ਤੋਂ ਨਾਤਾ ਤੋੜ ਲੈਂਦਾ ਹੈ। ਅਗਲਾ ਬਚਨ ਹੈ, ਨਿਰਭੈ ਹੋਏ ਕੈ ਗੁਣ ਰਵੈ। ਨਿਰਭੈ ਦਾ ਮਤਲਬ ਹੈ ਨਿਡਰ ਹੋ ਕੇ, ਨਿਡਰ ਸੁੱਖ ਮਿਲੇ ਚਾਹੇ ਦੁੱਖ ਮਿਲੇ, ਨਿਡਰ ਹੋ ਜਾਏ, ਕੁਛ ਵੀ ਵਾਪਰੇ, ਚਾਹੇ ਦੁੱਖ ਆ ਜੇ ਸੁੱਖ ਆ ਜੇ, ਬਸ ਪਰਵਾਹ ਨਾ ਕਰੇ ਇਸ ਗੱਲ ਦੀ। ਉਹਨੂੰ ਕਹਿੰਦੇ ਨੇ ਨਿਰਭੈ ਹੋਏ ਕੇ ਗੁਣ ਰਵੈ। ਗੁਣ ਰਵੈ ਦਾ ਮਤਲਬ ਹੈ ਪ੍ਰਭੂ ਦੇ ਗੁਣ ਚੇਤੇ ਕਰਦਾ ਰਵੇ, ਬੇਡਰ ਹੋ ਕੇ ਰੱਬ ਦਾ ਨਾਮ ਜਪੇ। ਦੁੱਖ ਆ ਗਿਆ ਕੋਈ ਗੱਲ ਨਹੀਂ, ਇਹ ਨਹੀਂ ਵੀ ਕੋਈ ਚਿੰਤਾ ਸਤਾਉਣ ਲੱਗ ਗਈ ਤੇ ਪਾਠ ਹੀ ਛੁੱਟ ਗਿਆ। ਲਓ ਜੀ ਮੇਰਾ ਮਨ ਮਨ ਹੀ ਨਹੀਂ ਲੱਗਦਾ ਪਾਠ ਦੇ ਵਿੱਚ, ਕਿਤੇ ਆਹ ਨੁਕਸਾਨ ਨਾ ਹੋ ਜਾਏ, ਕਿਤੇ ਆਹ ਕੰਮ ਨਾ ਹੋ ਜਾਏ, ਬੱਚੇ ਸਾਡੇ ਪਤਾ ਨਹੀਂ ਨੌਕਰੀ ਲੱਗਣੇ ਨੇ ਕਿ ਨਹੀਂ, ਪਤਾ ਨਹੀਂ ਉਹਨਾਂ ਦਾ ਆਹ ਕੰਮ ਬਣਨਾ ਕਿ ਨਹੀਂ। ਚੇਤੇ ਰੱਖਣਾ, ਆਉਣ ਵਾਲੇ ਟਾਈਮ ਦੀ ਪਹਿਲਾਂ ਹੀ ਬੰਦਾ ਉਮੀਦ ਕਰਕੇ, ਜਿਹੜਾ ਮਨੁੱਖ ਦੁਖੀ ਹੈ ਉਹ ਮਨੁੱਖ ਸਮਝ ਲਓ ਅਤੀਤ ਵਿੱਚ ਜੀ ਰਿਹਾ, ਜਿਹੜਾ ਮਨੁੱਖ ਚਿੰਤਾ ਤੋਂ ਰਿਹਾ, ਚਿੰਤਾ 'ਚ ਹੈ, ਉਹ ਮਨੁੱਖ ਭਵਿੱਖ ਵਿੱਚ ਜੀ ਰਿਹਾ। ਤੇ ਜਿਹੜਾ ਜਿਹੜਾ ਵਰਤਮਾਨ ਹੁੰਦਾ ਉਹ ਹਮੇਸ਼ਾ ਸਹਿਜ ਹੁੰਦਾ ਹੈ, ਉਹ ਨਾ ਦੁੱਖ ਹੁੰਦਾ ਨਾ ਸੁੱਖ ਹੁੰਦਾ, ਵਰਤਮਾਨ ਜਿਹੜਾ ਚੱਲ ਰਿਹਾ ਟਾਈਮ ਹੁੰਦਾ। ਜਦੋਂ ਮਨੁੱਖ ਦੁਖੀ ਹੋਏਗਾ ਕੋਈ ਗੱਲ ਚੇਤੇ ਕਰਕੇ ਦੁਖੀ ਹੋ ਰਿਹਾ, ਤੇ ਜਦੋਂ ਚਿੰਤਾ ਵਿੱਚ ਮਰ ਰਿਹਾ ਹੁੰਦਾ ਉਦੋਂ ਆਉਣ ਵਾਲੇ ਟਾਈਮ ਦੀ ਕੋਈ ਨਾ ਕੋਈ ਗੱਲ ਸੋਚ ਰਿਹਾ ਹੁੰਦਾ ਹੈ। ਚੇਤੇ ਰੱਖਣਾ, ਇਹ ਛੋਟਾ ਜਿਹਾ ਜੇ ਹੈ ਗੱਲ ਛੋਟੀ ਜਿਹੀ, ਪਰ ਹੈ ਬੜੀ ਡੂੰਘੀ ਬਰੀਕ ਗੱਲ ਹੈ। ਵਰਤਮਾਨ ਦੇ ਵਿੱਚ ਜੀਣਾ ਸਿੱਖੋ। ਜਿਹੜਾ ਮੌਕੇ ਤੇ ਜਿੱਥੇ ਬੈਠੇ ਆ ਉਹ ਸਹਿਜ ਹੁੰਦਾ, ਉਹ ਕਦੇ ਵੀ ਨਾ ਦੁੱਖ ਹੁੰਦਾ ਨਾ ਸੁੱਖ ਹੁੰਦਾ, ਉਹ ਸਹਿਜ ਹੁੰਦਾ। ਸਤ ਇੱਥੇ ਕਬੀਰ ਸਾਹਿਬ ਜੀ ਕਹਿਣ ਲੱਗੇ, ਨਿਰਭੈ ਹੋਏ ਕੇ ਗੁਣ ਰਵੈ। ਕੋਈ ਏਕ ਆਦ, ਇੱਕ ਕੋਈ ਵਿਰਲਾ ਮਨੁੱਖ ਐਸਾ ਹੁੰਦਾ ਹੈ ਜਿਹੜਾ ਨਿਡਰ ਹੋ ਕੇ ਰੱਬ ਦੇ ਗੁਣ ਗਾਈ ਜਾਂਦਾ, ਵੀ ਚਾਹੇ ਦੁੱਖ ਆ ਜੇ ਸੁੱਖ ਹੈ ਕੋਈ ਪਰਵਾਹ ਹੀ ਨਹੀਂ ਜੀ। ਜਤ ਪੇਖੋ ਤਤ ਸੋਏ, ਕਹਿਣ ਲੱਗੇ ਇਸ ਗੱਲ ਦੀ ਪਰਵਾਹ ਨਾ ਕਰਦਾ ਹੋਇਆ ਉਹ ਕੋਈ ਮਨੁੱਖ ਪਰਮਾਤਮਾ ਦੇ ਗੁਣ ਗਾਵੇ, ਜਿਸ ਨੂੰ ਮੈਂ ਜਿੱਧਰ ਵੇਖਾਂ ਉਧਰ ਹੀ ਮੈਨੂੰ ਉਹ ਪਰਮਾਤਮਾ ਮੌਜੂਦ ਦਿਖਾਈ ਦਿੰਦਾ ਹੈ। ਜਦ ਤੱਕ ਸੰਸਾਰਿਕ ਸੁੱਖਾਂ ਦੀ ਲਾਲਸਾ ਹੈ, ਚੇਤੇ ਰੱਖਣਾ, ਸਿਮਰਨ ਨਹੀਂ ਹੋ ਸਕਦਾ। ਇਸ ਸ਼ਲੋਕ ਦਾ ਮੈਂ ਬਿਲਕੁਲ ਭਾਵ ਜੇਕਰ ਆਪਾਂ ਦੇਖੀਏ, ਸੰਸਾਰਿਕ ਸੁੱਖਾਂ ਦੀ ਲਾਲਸਾ ਬੰਦੇ ਨੂੰ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਅਸਲੀ ਉਹਦੇ ਨਾਲ ਨਹੀਂ ਜੋੜ ਸਕਦੀ। ਕਈ ਵਾਰੀ ਲੋਕ ਕੀ ਕਰਦੇ ਨੇ, ਸਾਡਾ ਆਹ ਕੰਮ ਬਣ ਜੇ ਜੀ, ਅਸੀਂ ਇੱਕੀ ਸੁਖਮਨੀ ਸਾਹਿਬ ਦੇ ਪਾਠ ਕਰਾਂਗੇ। ਇਹ ਸ਼ਰਤ ਹੈ ਕੋਈ? ਇਹ ਕੋਈ ਰੱਬ ਨੂੰ ਰਿਸ਼ਵਤ ਦੇ ਰਹੇ ਹਾਂ? ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ ਜੀ, ਆਹ ਕੰਮ ਸਾਡਾ ਬਣ ਜੇ, ਤੇ ਜੇ ਨਾ ਬਣਿਆ ਫੇਰ ਨਹੀਂ ਕਰਾਉਣਾ। ਇਹ ਬਿਲਕੁਲ ਗਲਤ ਗੱਲਾਂ ਨੇ। ਸੁੱਖਾਂ ਸੁੱਖਣੀਆਂ ਗੁਰਮਤਿ ਦੇ ਵਿੱਚ ਬਿਲਕੁਲ ਨਹੀਂ ਹੈਗੀਆਂ, ਨਹੀਂ ਸੁੱਖਣੀਆਂ ਚਾਹੀਦੀਆਂ। ਅਰਦਾਸ ਕਰੋ ਤੇ ਅਰਦਾਸ ਵੀ ਇਹ ਕਰੋ, ਰੱਬ ਨੂੰ ਆਪ ਨਾ ਰਾਹ ਦਿਖਾਓ ਅੱਗੇ ਵੀ ਸੱਚੇ ਪਾਤਸ਼ਾਹ ਜੀ ਮੈਨੂੰ ਆਹ ਇਦਾਂ ਹੋ ਜੇ, ਸਾਡਾ ਆਹ ਕੰਮ ਐਵੇਂ ਹੋ ਜੇ, ਆਹ ਕੰਮ ਐਵੇਂ ਹੋ ਜੇ। ਉਹ ਤਾਂ ਅਸੀਂ ਰੱਬ ਨੂੰ ਰਾਹ ਦਿਖਾਉਣ ਲੱਗ ਗਏ। ਸਤਿਗੁਰੂ ਨੂੰ ਆਖੇ, ਸਤਿਗੁਰੂ ਜੀ ਜੋ ਮਰਜ਼ੀ ਵਾਪਰੇ, ਬਸ ਆਪਦੇ ਭਾਣੇ ਦੇ ਵਿੱਚ ਰਹਿਣ ਦਾ ਬਲ ਬਖਸ਼ ਦੀ। ਆਹ ਅਰਦਾਸ ਕਰਨੀ ਚਾਹੀਦੀ ਹੈ, ਕੋਈ ਡਿਮਾਂਡ ਕਰਨੀ ਨਹੀਂ ਚਾਹੀਦੀ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਕਹਿਣ ਲੱਗੇ ਸਭ ਤੋਂ ਸੋਹਣੀ ਮੰਗ ਪਤਾ ਕੀ ਹੈ? ਪ੍ਰਮਾਤਮਾ ਕੋਲੋਂ ਕੀ ਮੰਗਣਾ ਚਾਹੀਦਾ ਹੈ? ਹਰ ਜਸ ਗੁਰ ਤੇ ਮੰਗਣਾ, ਹਰੀ ਦਾ ਜਸ ਮੰਗਣਾ ਚਾਹੀਦਾ। ਉਹਨੂੰ ਇਹ ਪ੍ਰਮਾਤਮਾ ਨੂੰ ਇਹ ਕਹਿਣਾ ਚਾਹੀਦਾ, ਵਾਹਿਗੁਰੂ ਆਪਣਾ ਨਾਮ ਜਪਣ ਦੀ ਤਾਕਤ ਦੇ ਬਸ। ਤੇਰੀ ਪਨੈ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਫਰੀਦ ਸਾਹਿਬ ਜੀ ਕਹਿਣ ਲੱਗੇ, ਵਾਹਿਗੁਰੂ ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਮੇਰੇ ਤੇ ਕਿਰਪਾ ਕਰ, ਮੇਰੀ ਝੋਲੀ ਦੇ ਵਿੱਚ ਬੰਦਗੀ ਦੀ ਦਾਤ ਪਾ ਦੇ। ਅਸੀਂ ਮੰਗਦੇ ਹਾਂ ਜੀ ਸਾਨੂੰ ਕਾਰ ਮਿਲ ਜੇ, ਸਾਡੇ ਸਾਡੀ ਕੋਠੀ ਪੈ ਜੇ, ਸਾਡਾ ਬੱਚੇ ਬਾਹਰ ਚਲ ਜਾਣ, ਅਸੀਂ ਆਪ ਰਾਹ ਦਿਖਾਉਂਦੇ ਹਾਂ ਰੱਬ ਨੂੰ। ਕਬੀਰ ਸਾਹਿਬ ਜੀ ਕਹਿਣ ਲੱਗੇ ਇਹ ਬੜੀਆਂ ਛੋਟੀਆਂ ਤੇ ਬੜੀਆਂ ਨਾ ਮੂਰਖਤਾਈ ਵਾਲੀਆਂ ਗੱਲਾਂ ਨੇ, ਨਹੀਂ ਕਰਨੀਆਂ ਚਾਹੀਦੀਆਂ। ਮੈਂ ਤਾਂ ਹੀ ਕਹਿੰਦਾ ਜਿਹੜਾ ਬੰਦਾ ਗੁਰਬਾਣੀ ਨੂੰ ਸਮਝਣਾ ਸ਼ੁਰੂ ਕਰ ਗਿਆ ਨਾ, ਉਹਦੀਆਂ ਮੰਗਾਂ ਹੀ ਖਤਮ ਹੋ ਜਾਂਦੀਆਂ ਨੇ ਜੀ। ਗੁਰਬਾਣੀ ਸਭ ਤੋਂ ਪਹਿਲਾਂ ਮੰਗਾਂ ਹੀ ਖਤਮ ਕਰਦੀ ਹੈ। ਕਹਿੰਦੇ ਤੂੰ ਪਹਿਲਾਂ ਮੰਗਣਾ ਛੱਡ, ਬਾਕੀ ਤੇ ਗੱਲਾਂ ਬਾਅਦ ਚ ਕਰਾਂਗੇ। ਹੁਣ ਅਗਲਾ ਬਚਨ ਇੱਕ ਦੇ ਆਪਾਂ ਸ਼ਲੋਕ ਨਾਲ ਹੋਰ ਜੁੜੀਏ। ਕਬੀਰ ਜਾ ਦਿਨ ਹਉ ਮੂਆ ਪਾਛੈ ਭਇਆ ਆਨੰਦ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ। ਕਬੀਰ ਸਾਹਿਬ ਜੀ ਫਿਰ ਆਵਾਜ਼ ਮਾਰਦੇ ਆਪਣੇ ਆਪ ਨੂੰ। ਚੇਤੇ ਰੱਖਣਾ, ਆਵਾਜ਼ ਆਪਣੇ ਆਪ ਨੂੰ ਮਾਰੀਏ ਪਰ ਸਮਝਾਇਆ ਹੈ ਵੀ ਭਾਈ ਅਸੀਂ ਸਾਰੇ ਆਪਣੇ ਆਪ ਨੂੰ ਸਮਝਾਉਣ ਦਾ ਯਤਨ ਕਰੀਏ, ਸਾਰੇ ਆਪਣੇ ਆਪ ਨੂੰ ਆਵਾਜ਼ ਮਾਰੀਏ। ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਮੈਂ ਮਾਰ ਰਿਹਾ ਨਾ, ਇਦਾਂ ਹੀ ਸਾਰੇ ਆਪਣੇ ਆਪ ਨੂੰ ਆਵਾਜ਼ ਮਾਰੋ। ਕਬੀਰ ਜਾ ਦਿਨ ਹਉ ਮੁਆ, ਕਹਿਣ ਲੱਗੇ ਹੇ ਭਾਈ ਜਾ ਦਿਨ ਹਉ ਮੁਆ, ਜਦੋਂ ਮੇਰਾ ਮੇਰੇ ਅੰਦਰੋਂ ਮੈਂ ਮੈਂ ਮਰ ਗਈ। ਹਉ ਦਾ ਮਤਲਬ ਹੈ ਮੈਂ ਮੈਂ, ਹੰਕਾਰ ਖਤਮ ਹੋ ਗਿਆ, ਮੈਂ ਕੀਤਾ, ਮੈਂ ਕਰਨਾ, ਆਹ ਕੰਮ ਮੈਂ ਕਰਨਾ। ਕਹਿਣ ਲੱਗੇ ਜਦੋਂ ਆ ਮੈਂ ਖਤਮ ਹੋ ਗਈ ਨਾ, ਹੰਕਾਰ ਖਤਮ ਹੋ ਗਿਆ। ਦੇਖੋ ਮੈਂ ਦੋ ਤਰ੍ਹਾਂ ਦੀ ਹੈ। ਇੱਕ ਤੇ ਕਿਸੇ ਨੂੰ ਜਾਣਕਾਰੀ, ਕਿਸੇ ਨੇ ਪੁੱਛਿਆ ਵੀ ਆਹ ਕੰਮ ਵੀ ਤੁਸੀਂ ਆਹ ਕੰਮ ਕਿਹਨੇ ਕੀਤਾ, ਆਪਾਂ ਦੱਸਣ ਮਾਤਰ ਕਹਿ ਰਹੇ ਹਾਂ ਵੀ ਇਹ ਕੰਮ ਜੀ ਮੈਂ ਕੀਤਾ, ਇੱਕ ਦੱਸ ਰਹੇ ਹਾਂ। ਉਹ ਤੇ ਇੱਕ ਹੋ ਗਿਆ ਜਾਣਕਾਰੀ ਦੇਣੀ, ਪਰ ਇੱਕ ਮੈਂ ਹੁੰਦਾ ਵੀ ਹੰਕਾਰ ਉਹਦੇ ਵਿੱਚ ਮਿਕਸ ਹੁੰਦਾ ਹੈ ਵੀ ਮੈਂ ਕੀਤਾ ਜੀ, ਜੇ ਮੈਂ ਨਾ ਕਰਦਾ ਤੇ ਕੰਮ ਹੋਣਾ ਹੀ ਨਹੀਂ ਸੀ, ਮੇਰੇ ਤੋਂ ਬਿਨਾਂ ਤੇ ਕੰਮ ਹੋਣਾ ਹੀ, ਉਹਦੇ 'ਚ ਹੰਕਾਰ ਆ ਜਾਂਦਾ, ਉਹ ਚੀਜ਼ ਗਲਤ ਹੈ। ਹੁਣ ਜੇ ਕਿਸੇ ਨੂੰ ਕੋਈ ਜਾਣਕਾਰੀ ਦੇਣੀ ਹੈ ਵੀ ਆਹ ਕੰਮ ਜੀ, ਕਿਸੇ ਨੇ ਪੁੱਛ ਲਿਆ ਆਹ ਕੰਮ ਕਿਹਨੇ ਕੀਤਾ, ਆਹ ਚੀਜ਼ ਕੌਣ ਲੈ ਕੇ ਆਇਆ, ਉਹਨੂੰ ਕਹਦੇ ਜੀ ਮੈਂ ਲਿਆਂਦੀ ਹੈ, ਉਹ ਤੇ ਇੱਕ ਦੱਸਿਆ ਨਾ ਆਪਾਂ। ਪਰ ਇਹ ਕਿਹੜੀ ਮੈਂ ਦੀ ਗੱਲ ਹੈ? ਇਹ ਉਸ ਮੈਂ ਦੀ ਗੱਲ ਹੈ ਜਿਹਦੇ ਵਿੱਚ ਹੰਕਾਰ ਭਰਿਆ ਹੋਵੇ। ਹੰਕਾਰ ਵੀ ਮੇਰੇ ਤੋਂ ਬਿਨਾਂ ਤੇ ਕੰਮ ਹੋ ਹੀ ਨਹੀਂ ਸੀ ਸਕਦਾ। ਕਬੀਰ ਸਾਹਿਬ ਜੀ ਕਹਿੰਦੇ ਜਿੱਦਣ ਮੇਰੇ ਵਿੱਚੋਂ ਆਹ ਹੰਕਾਰ ਮੁੱਕ ਗਿਆ ਨਾ, ਮੈਂ ਮੁੱਕ ਗਈ। ਕਬੀਰ ਜਾ ਦਿਨ ਹਉ ਮੁਆ, ਜਿਸ ਦਿਨ ਮੇਰੇ ਵਿੱਚੋਂ ਹਉ ਖਤਮ ਹੋ ਗਈ, ਹਉ ਮੈਂ ਖਤਮ ਹੋ ਗਈ, ਮੈਂ ਖਤਮ ਹੋ ਗਈ, ਪਾਛੇ ਭਇਆ ਆਨੰਦ। ਕਹਿਣ ਲੱਗੇ ਬੜਾ ਸੁੱਖ ਮਿਲਿਆ ਮੈਨੂੰ ਉਦਣ ਦਾ, ਮੈਨੂੰ ਬੜਾ, ਮੇਰੇ ਅੰਦਰੋਂ ਮੈਂ ਮਰੀ, ਹੰਕਾਰ ਮਰਿਆ। ਹੰਕਾਰ ਮਰਨ ਤੋਂ ਬਾਅਦ ਮੈਂ ਆਪਣੇ ਆਪ ਨੂੰ ਕਹਿਣ ਲੱਗੇ ਜਿਸ ਦਿਨ ਮੈਂ ਚਰਨ ਧੂੜ ਬਣਾ ਲਿਆ। ਸਤਿਗੁਰਾਂ ਨੇ ਬਚਨ ਕੀਤਾ ਹੈ ਨਾ ਕਿ ਜਦੋਂ ਵੀ ਮੇਰੇ ਦਰਵਾਜ਼ੇ ਤੇ ਆਉਣਾ ਹੈ ਨਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ। ਕਹਿਣ ਲੱਗੇ ਪੈਰਾਂ ਦੀ ਧੂੜ ਬਣ ਕੇ ਆਈ, ਤਉ ਆਓ ਹਮਾਰੇ ਪਾਸ, ਫੇਰ ਗੱਲ ਬਣਨੀ ਹੈ। ਅਸੀਂ ਤੇ ਹੰਕਾਰ ਆਪਣਾ ਨਾਲ ਹੀ ਚੱਕ ਕੇ ਲੈ ਆਉਣੇ ਆ। ਚੇਤੇ ਰੱਖਣਾ, ਗੁਰੂ ਸਾਹਿਬ ਨੇ ਵੀ ਆਖਿਆ ਨਹੀਂ ਏਦਾਂ ਗੱਲ ਨਹੀਂ ਬਣਨੀ, ਬਿਲਕੁਲ ਪੈਰਾਂ ਦੀ ਧੂੜ ਬਣਾ ਪਹਿਲਾਂ ਆਪਣੇ ਆਪ ਨੂੰ। ਧੂੜ ਬਣਾਉਣ ਦਾ ਮਤਲਬ ਹੈ ਹੰਕਾਰ ਬਿਲਕੁਲ ਹੀ ਛੱਡ ਕੇ ਮਿੱਟੀ ਬਣ ਕੇ ਆ ਮੇਰੇ ਕੋਲ, ਫੇਰ ਗੱਲ ਬਣਨੀ ਹੈ, ਫੇਰ ਮੇਰੇ ਕੋਲ ਆਏ ਦੇ ਕੁਛ ਨਾ ਕੁਛ ਪ੍ਰਾਪਤ ਹੋਏਗਾ। ਕਬੀਰ ਜਾ ਦਿਨ ਹਉ ਮੁਆ ਪਾਛੇ ਭਇਆ ਆਨੰਦ, ਜਿਸ ਦਿਨ ਮੇਰੇ ਵਿੱਚੋਂ ਮੈਂ ਮਰੀ ਉਦਣ ਦਾ ਬੜਾ ਆਨੰਦ ਮਿਲਿਆ। ਅਗਲਾ ਬਚਨ ਕਹਿਣ ਲੱਗੇ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਨਿਰਾ ਸੁੱਖ ਹੀ ਨਹੀਂ ਬਣਿਆ, ਮੈਨੂੰ ਮੇਰਾ ਪਿਆਰਾ ਰੱਬ ਵੀ ਮਿਲਿਆ ਉਸ ਦਿਨ ਦਾ। ਹੁਣ ਮੇਰੇ ਸਾਥੀ ਇਹ ਗਿਆਨ ਇੰਦਰੇ ਸੰਗੀ ਭਜੈ ਗੋਬਿੰਦ। ਸੰਗੀ ਦਾ ਮਤਲਬ ਹੈ ਆ ਜਿਹੜੇ ਸੰਗੀ ਸਾਥੀ ਸਾਡੇ ਕਿਹੜੇ ਨੇ? ਸਾਡੇ ਕੰਨ ਸਾਡੇ ਮਿੱਤਰ ਨੇ, ਸਾਡੀਆਂ ਅੱਖਾਂ ਸਾਡੇ ਮਿੱਤਰ ਨੇ, ਸਾਡੀ ਨਾਸਕਾ, ਸਾਡੀ ਜ਼ੁਬਾਨ, ਸਾਡੀ ਤਵਚਾ, ਸਾਡਾ ਸਰੀਰ, ਇਹ ਸਾਡੇ ਮਿੱਤਰ ਨੇ, ਸਾਡੀਆਂ ਇੰਦਰੀਆਂ। ਕਹਿਣ ਲੱਗੇ ਹੁਣ ਮੇਰੇ ਆ ਜਿਹੜੇ ਮੇਰੇ ਮਿੱਤਰ ਨੇ ਨਾ, ਮੇਰੇ ਦੋਸਤ ਨੇ, ਇਹ ਵੀ ਮੇਰੇ ਨਾਲ ਰਲ ਕੇ ਰੱਬ ਦਾ ਨਾਮ ਜਪਣ ਲੱਗ ਗਏ। ਸੰਗੀ ਭਜੈ ਗੋਬਿੰਦ। ਹੁਣ ਕਹਿਣ ਲੱਗੇ ਮੇਰੇ ਸੰਗੀ ਵੀ ਉਸ ਗੋਬਿੰਦ ਦਾ ਭਜਨ ਕਰਨ ਲੱਗ ਸ਼ੁਰੂ ਹੋ ਗਏ। ਮੋਹਿ ਮਿਲਿਓ ਪ੍ਰਭ ਆਪਣਾ।
ਨਿਰਾ ਸੁੱਖ ਹੀ ਨਹੀਂ ਬਣਿਆ, ਮੈਨੂੰ ਮੇਰਾ ਪਿਆਰਾ ਰੱਬ ਵੀ ਮਿਲਿਆ ਤੇ ਹੁਣ ਮੇਰੇ ਸਾਥੀ ਇਹ ਗਿਆਨ ਇੰਦਰੇ ਵੀ ਪਰਮਾਤਮਾ ਨੂੰ ਹੀ ਯਾਦ ਕਰਦੇ ਨੇ। ਗਿਆਨ ਇੰਦਰੀਆਂ ਵੀ ਇਹਨਾਂ ਦੀ ਰੁਚੀ ਵੀ ਰੱਬ ਵਾਲੇ ਪਾਸੇ ਹੋ ਗਈ। ਇਹਦਾ ਭਾਵ ਇਹ ਹੈ ਕਿ ਸੁੱਖ ਹੰਕਾਰ ਨੂੰ ਤਿਆਗ ਕੇ ਮਿਲਦਾ ਹੈ, ਸਿਮਰਨ ਵੀ ਹੰਕਾਰ ਨੂੰ ਛੱਡਣ ਤੋਂ ਬਾਅਦ ਹੀ ਹੋ ਸਕਦਾ ਹੈ। ਹੰਕਾਰ ਨੂੰ ਨਾਲ ਚੱਕ ਕੇ ਸਿਮਰਨ ਕਦੇ ਨਹੀਂ ਮਨੁੱਖ ਕਰ ਸਕਦਾ।